ਤੁਸੀਂ ਦੇਖ ਰਹੇ ਹੋ Malwa Di Khaber ਤੇ ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਤੁਹਾਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਗਈਆਂ। 1 ਜੂਨ ਨੂੰ ਜੋ ਇਲੈਕਸ਼ਨ ਹੋਣ ਜਾ ਰਹੇ ਆ। ਅਸੀਂ ਅੱਜ ਪਹੁੰਚੇ ਹਾਂ ਪਿੰਡ ਆਲਮ ਵਾਲਾ ਦੇ ਵਿੱਚ। ਜਾਣਦੇ ਹਾਂ ਲੋਕਾਂ ਦੇ ਕੋਲੋਂ ਕਿ ਕੀ ਮਾਹੌਲ ਹੈ ਪਿੰਡਾਂ ਦੇ ਵਿੱਚ, ਕਿਹੜੀ ਪਾਰਟੀ ਨੂੰ ਲੋਕ ਪਸੰਦ ਕਰਦੇ ਆ, ਕਿਹੜੀ ਪਾਰਟੀ ਨੂੰ ਵੋਟ ਪਾਉਣਗੇ। ਆਜੋ ਜਾਣਦੇ ਹਾਂ ਲੋਕਾਂ ਦੇ ਕੋਲੋਂ, ਮਿਲਾਉਂਦੇ ਹਾਂ ਤੁਹਾਨੂੰ ਲੋਕਾਂ ਦੇ ਨਾਲ।
ਕਿਹੜੀ ਪਾਰਟੀ ਨੂੰ?
ਇਹ ਜੀ ਕੋਈ ਵੀ ਨਹੀਂ ਚੰਗੀ ਇਹਨਾਂ ਚੋਂ।
ਅੱਛਾ, ਤੇ ਫਿਰ ਵੋਟਾਂ ਦਾ ਕਿਸ ਨੂੰ ਪਾਓਗੇ ਜੀ?
ਸਾਰੀਆਂ ਇੱਕੋ ਜਿਹੀਆਂ ਹੀ ਆ। ਵੋਟਾਂ ਜੀ ਇਹਨਾਂ ਨੂੰ ਤਾਂ ਨਾ ਪਾਈਆਂ ਚੰਗੀਆਂ।
ਤੇ ਫਿਰ ਕੀ ਕਰੋਗੇ, ਵੋਟ ਪਾਉਣ ਤਾਂ ਜਾਓਗੇ ਕਿ ਜਾਂਦੇ ਹੀ ਨਹੀਂ?
ਇਹ ਜ਼ਰੂਰ ਗਰਮੀ 'ਚ ਮਰ ਰਹੇ ਜਦੋਂ ਇਹਨਾਂ ਨੇ ਕੰਮ ਹੀ ਨਹੀਂ ਕੋਈ ਕਰਨਾ ਚਾਹੀਦਾ।
ਕਿਸੇ ਨੇ ਕੋਈ ਕੰਮ ਨਹੀਂ ਕੀਤਾ?
ਕਿਸੇ ਨੇ ਕਰਿਆ।
ਕੋਈ ਬਾਦਲ ਸਾਹਿਬ ਨੇ ਖੁੱਡੀਆਂ ਸਾਹਿਬ ਨੇ?
ਕਿਸੇ ਨੇ ਕਰਿਆ ਜੀ। ਖੁੱਡੀਆਂ ਸਾਹਿਬ ਤਾਂ ਹੁਣ ਵੇਖੋ ਕੀ ਕਰੂਗਾ ਕੀ ਨਹੀਂ ਜੀ।
ਅੱਛਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਕੋਈ ਨਾ ਇਹਨਾਂ ਕੋਈ ਇਹਨਾਂ ਨੇ ਭਗਵੰਤ ਮਾਨ ਵੀ ਜਿਹੜਾ ਕੋਈ ਸਾਡਾ ਕੁਝ ਨਹੀਂ ਕਰਿਆ ਇਹਨਾਂ ਨੇ।
ਅੱਛਾ।
ਹਾਂਜੀ, ਹਾਂਜੀ।
ਇਹਦਾ ਮਤਲਬ ਵੀ ਵੋਟਾਂ ਪਾਉਣੀਆਂ ਹੀ ਨਹੀਂ?
ਇਹਨਾਂ ਨਾਲੋਂ ਤਾਂ ਨਾ ਪਾਉਣੀਆਂ ਚੰਗੀਆਂ ਜੀ।
ਤੁਸੀਂ ਦੱਸੋ ਜੀ, ਵੋਟਾਂ ਕਿਹਨੂੰ ਪਾਓਗੇ? ਮਤਲਬ ਵੋਟਾਂ ਕਿਸੇ ਨੂੰ ਪਾਓ, ਅਸੀਂ ਅੱਜ ਇਹ ਨਹੀਂ ਪੁੱਛਦੇ ਤੁਹਾਨੂੰ ਵੀ ਕਿਹੜੀ ਪਾਰਟੀ ਚੰਗੀ ਲੱਗਦੀ ਹੈ।
ਪਾਰਟੀ ਦੇਖੋ ਜੀ, ਇਹਨਾਂ ਨੇ ਕਿਸੇ ਬਾਰੇ ਸੋਚਿਆ ਤਾਂ ਹੈ ਨਹੀਂ, ਕੋਈ ਵੀ ਪਾਰਟੀ ਹੈਗੀ ਆ, ਸਾਰੇ ਆਪੋ ਆਪਦੇ ਢਿੱਡ ਭਰਨ ਲੱਗੇ ਹੋਏ ਆ। ਅੱਛਾ। ਕਿਸੇ ਗਰੀਬ ਬਾਰੇ ਨਹੀਂ ਸੋਚਿਆ, ਕਿਸੇ ਹੋਰ ਬਾਰੇ ਨਹੀਂ ਸੋਚਿਆ। ਹਾਂ। ਇਹਨਾਂ ਦਾ ਨਾ ਪਾਈਆਂ ਚੰਗੀਆਂ ਵੋਟਾਂ ਜੀ।
ਅੱਛਾ, ਵੀ ਪਾਉਂਦੇ ਹੀ ਨਹੀਂ, ਪਾਉਣ ਹੀ ਨਹੀਂ ਜਾਂਦੇ ਕਿ ਉੱਥੇ ਜਾ ਕੇ ਨੋਟਾਂ ਦਾ ਬਟਨ ਨੱਪੋਗੇ?
ਨਹੀਂ ਜੀ, ਨੋਟਾਂ ਨਾਟਾਂ ਦਾ ਇੱਥੇ ਨਾ ਦੱਬੇ ਤੇ ਨਾ ਦੱਬਣਾ ਹੈਗਾ ਨੋਟਾਂ ਨਾਲ ਤਾਂ। ਜੇ ਪਾਇਆ ਤਾਂ ਆਪਦੀ ਇਮਾਨਦਾਰੀ ਨਾਲ ਵੋਟ ਪਾਵਾਂ ਜੀ, ਕਿਸੇ ਨੂੰ ਵੋਟ ਪਾਈ ਤਾਂ ਜੀ।
ਤੁਹਾਡਾ ਕੀ ਇਰਾਦਾ, ਐਤਕੀ ਫਿਰ ਜਾਣਾ ਹੀ ਨਹੀਂ, ਵੋਟ ਪਾਉਣ ਜਾਣਾ ਹੀ ਨਹੀਂ?
ਜਦੋਂ ਕੋਈ ਕੰਮ ਧੰਦਾ ਨਹੀਂ ਕਰਦੇ ਜੀ ਕੋਈ, ਮਤਲਬ ਕੋਈ ਨਾ ਗਰੀਬ ਬਾਰੇ ਸੋਚਦੇ ਪਏ, ਨਾ ਕਿਸੇ ਹੋਰ ਬਾਰੇ, ਆਪਦੇ ਢਿੱਡ ਦੀ ਲੱਤ ਬੰਨ੍ਹੇ, ਆਪ ਹੱਥ ਮਾਰੀ ਜਾਂਦੇ, ਆਪਦੇ ਆਈ ਜਾਵੇ, ਆਈ ਜਾਵੇ, ਕਿਸੇ ਬਾਰੇ ਕੀ ਸੋਚਿਆ? ਕੋਈ ਸਰਕਾਰ ਆਏਗਾ ਦੱਸੋ ਵੀ ਇਹਨਾਂ ਨੇ ਇਹ ਕੁਝ ਕੀਤਾ ਹੈਗਾ। ਅੱਜ ਤੋਂ ਪਹਿਲਾਂ 20-25 ਸਾਲ ਅਕਾਲੀ ਰਾਜ ਕਰਕੇ, ਕਾਂਗਰਸ ਰਾਜ ਕਰਕੇ, ਆਹ ਹੁਣ ਆਮ ਵਾਲੇ ਆਏ ਆ, ਇਹਨਾਂ ਨੇ ਵੀ ਕੁਝ ਨਹੀਂ ਕੀਤਾ। ਇਹਨਾਂ ਦਾ ਵੀ ਉਹੀ ਹਾਲ ਹੈ ਜੀ। ਆਪਦਾ, ਹਾਂਜੀ, ਕੋਈ ਕੀਤਾ ਕਿਸੇ ਗਰੀਬ ਦਾ ਜੀ, ਦੱਸੋ ਜੀ।
ਕਾਂਗਰਸ ਨੇ ਵੀ ਕੁਝ ਨਹੀਂ ਕੀਤਾ?
ਕੁਝ ਨਹੀਂ ਕੀਤਾ ਜੀ, ਸਭ ਆਪੋ ਆਪਦੇ
ਅਕਾਲੀ ਦਲ ਪਾਰਟੀ ਵਾਲੇ ਇੰਨਾ ਟਾਈਮ
ਅਕਾਲੀ ਦਲ ਪਾਰਟੀ ਨੇ ਇੰਨਾ ਚਿਰ ਰਾਜ, ਇਹਨਾਂ ਨੇ ਜੇ ਦਿੱਤਾ ਸੀਗਾ ਜੀ, ਉਹਨਾਂ ਦੇ ਆਗੂਕਾਰ ਮਾਰ ਗਏ ਜੀ ਉਹਨਾਂ ਨੂੰ।
ਠੀਕ ਹੈ ਜੀ। ਹਾਂਜੀ, ਆਪਾਂ ਬਾਬਾ ਜੀ ਕਿਹਨੂੰ, ਕਿਹੜੀ ਪਾਰਟੀ ਚੰਗੀ ਹੈ?
ਉਹ ਜੀ ਦੱਸੀਏ ਤੁਹਾਨੂੰ ਕੀ ਹੋਣਾ।
ਅੱਛਾ।
ਕੋਈ ਸ਼ੇਰੇ ਪੰਜਾਬ ਦੀ ਬਾਤ ਸੋਚਦਾ ਤਾਂ ਨਹੀਂ ਪਾਰਟੀ ਕੋਈ ਵੀ। ਪੰਜਾਬ ਨੂੰ ਕਰਜ਼ਾਈ ਕਰੀ ਜਾਂਦੇ ਆ।
ਠੀਕ ਹੈ ਜੀ।
ਜਿਹੜੀ ਪਾਰਟੀ ਉਹ ਕਰਜ਼ਾਈ ਕਰਦੇ ਹੋ ਜਾਂਦੀ ਹੈ। ਠੀਕ ਹੈ। ਤੁਹਾਨੂੰ ਅਸੀਂ ਕੀ ਦੱਸੀਏ ਹੁਣ?
ਅੱਛਾ।
ਸਾਨੂੰ ਚੰਗੀ ਪਾਰਟੀ ਲੱਗਦੀ ਨਹੀਂ ਕੋਈ।
ਤੇ ਮਨ ਅੱਕਿਆ ਪਿਆ ਤੁਹਾਡਾ?
ਹੋਰ ਅੱਕਿਆ ਪਿਆ, ਮੈਂ ਪੰਜਾਬ ਦੀ ਗੱਲ ਸੋਚਦਾ ਹੀ ਕੋਈ ਨਹੀਂ।
ਹਾਂ।
ਵੀ ਸ਼ੇਰੇ ਪੰਜਾਬ ਆਪਣਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ, ਧਰਮੀ ਰਾਜ ਦਾ ਰਾਜ ਚੱਲਿਆ ਇੱਥੇ। ਤੇ ਹੁਣ ਕਰਜ਼ਾਈ ਕਰੀ ਜਾਂਦੇ ਆ ਉਹ। ਜਿਹੜੀ ਪਾਰਟੀ ਉਹੀ ਕਰਜ਼ਾਈ ਕਰਦੇ, ਜਿਹੜੀ ਉਹੀ ਕੋਈ ਕਰਜ਼ਾਈ ਕਰਦੇ।
ਬਾਬਾ ਜੀ, ਸਾਰੇ ਸਿਆਸੀ ਪਾਰਟੀਆਂ ਵਾਲੇ ਪਿੰਡਾਂ ਦੇ ਵਿੱਚ ਹੁਣ ਆਈ ਜਾਂਦੇ ਆ।
ਹਾਂਜੀ, ਆਉਂਦੇ ਆ ਜੀ, ਆਉਣਗੇ।
ਆਪਦੇ ਆਪਦੇ ਕੰਮ ਗਿਣਾਈ ਜਾਂਦੇ ਹੈਗੇ ਆ ਵੀ ਅਸੀਂ ਆਹ ਕੰਮ ਕੀਤੇ, ਅਸੀਂ ਆਹ ਕੰਮ ਕੀਤੇ।
ਤੇ ਜੋ ਗੱਲ ਉਹ
ਤੁਹਾਨੂੰ ਕੀ ਲੱਗਦਾ ਵੀ ਕਿਸੇ ਪਾਰਟੀ ਨੇ, ਕਿਹੜੀ ਕਿਹੜੀ ਪਾਰਟੀ ਨੇ ਕੰਮ ਕੀਤੇ ਆ, ਕਿਹੜੀ
ਅਸੀਂ ਤਾਂ, ਮੇਰੀ ਗੱਲ ਸੁਣੋ, ਜਿਹੜਾ ਮੈਨੀਫੈਸਟੋ ਤਿਆਰ ਕਰਦੇ ਆ ਪਾਰਟੀਆਂ ਵਾਲੇ, ਬਿਲਕੁਲ ਗਲਤ ਕਰਦੇ ਆ, ਉਹਦੇ ਕਰਨ ਨਹੀਂ ਦਿੰਦੇ ਕੋਈ ਉਹ।
ਉਹਦੇ ਤੇ ਮਤਲਬ ਪੂਰਾ ਨਹੀਂ ਉਤਰਦੇ।
ਪੂਰਾ ਨਹੀਂ ਉਤਰਦੇ, ਉਹਦੇ ਤੇ ਭਾਰ ਜਨਤਾ ਤੇ ਪਈ ਜਾਂਦਾ ਹੈ। ਕੁਰਸੀ ਦੇ ਮਾਰੇ ਭੱਜੇ ਫਿਰਦੇ ਆ ਉਹ, ਕੋਈ ਗੱਲ ਨਹੀਂ ਬਾਤ ਨਹੀਂ ਕੋਈ, ਕੁਰਸੀ ਦੇ ਮਾਰੇ ਫਿਰਦੇ ਨੇ।
ਠੀਕ ਹੈ ਜੀ। ਹਾਂ, ਤੁਸੀਂ ਬਜ਼ੁਰਗੋ ਪੈ ਗਏ, ਤੁਸੀਂ ਬਾਤ ਦੇ ਦੋ ਸ਼ਬਦ ਦੱਸ ਦਿਓ। ਦੱਸੋ ਮਾੜਾ ਜਿਹਾ, ਕਿਹੜੀ ਪਾਰਟੀ ਚੰਗੀ ਹੈ?
ਆਪਣੇ ਪਾਰਟੀਆਂ ਸਾਰੀਆਂ ਚੰਗੀਆਂ ਜੀ।
ਸਾਰੀਆਂ ਚੰਗੀਆਂ?
ਸਾਰੀਆਂ ਚੰਗੀਆਂ।
ਤੇ ਕੰਮ ਕਿਹਤੋਂ ਲੈਂਦੇ ਹੋ ਤੁਸੀਂ?
ਕੰਮ ਮੈਂ ਸਾਲ ਦਾ ਜਾਗਾ, ਉਹ ਮੈਂ ਉੱਥੇ ਹੀ ਪੈ ਗਿਆ।
ਕਿਹੜੀ ਪਾਰਟੀ ਨੂੰ ਬਾਬਾ ਜੀ ਵੋਟ ਪਾਓਗੇ, ਕਿਹੜੀ ਪਾਰਟੀ ਚੰਗੀ ਲੱਗਦੀ?
ਮੇਰੇ ਸਮਝੋ ਗੱਲ, ਪਹਿਲਾ ਨੰਬਰ ਹੱਡ ਬੀਤੀਆਂ ਦੱਸਦਾ ਮੈਂ।
ਹਾਂ।
ਐਕਸੀਡੈਂਟ ਹੋਇਆ, ਦੁਬਾਰੇ ਜਨਮ ਲਿਆ ਮੈਂ।
ਅੱਛਾ।
ਸਮਝ ਗਿਆ? ਜਿਉਂ ਜਨਮ ਤੋਂ ਵੋਟ ਮੈਂ ਕਾਂਗਰਸ ਨੂੰ ਪਾਉਣਾ।
ਅੱਛਾ।
ਰਾਜੇ ਵੜਿੰਗ ਨੂੰ।
ਅੱਛਾ।
ਬਸ।
ਉਧਰ ਹੀ ਪਾਉਣੀ ਹੈ।
ਉਧਰ ਹੀ।
ਐਤਕੀ ਵੀ ਉਧਰ ਹੀ ਪਾਉਣੀ ਆ।
ਲੜ ਕੇ ਪਾਉਣੀ ਨਾਲੇ।
ਅੱਛਾ।
ਬਸ।
ਵੀ ਮਾਨ ਹੀ ਉਧਰ ਬਣਿਆ ਕਿ ਉਹ ਕੰਮਾਂ ਨੂੰ ਵੇਖ ਕੇ ਵੀ ਕੰਮ ਕੀਤੇ ਉਹਨਾਂ ਨੇ?
ਨਹੀਂ, ਮੈਂ ਪਹਿਲਾਂ ਤੋਂ ਹੀ ਆ, ਮੈਨੂੰ 35 ਸਾਲ ਹੋ ਗਏ ਧੱਕੇ ਖਾਈ ਜਾਂਦੇ ਨੂੰ।
ਅੱਛਾ।
ਅੱਜ ਦਾ ਨਹੀਂ ਮੈਂ।
ਇਹੋ ਜਿਹਾ ਕਿਹੜਾ ਕਾਂਗਰਸ ਪਾਰਟੀ ਨੇ ਤੁਹਾਡਾ ਕੰਮ ਕੀਤਾ, ਤੁਸੀਂ ਜਿਹੜੇ ਉੱਥੇ ਪੱਕੇ ਹੀ ਹੋ ਗਏ ਵੀ?
ਬਸ ਪੱਕੇ ਆ ਅਸੀਂ, ਵੋਟ ਪਾਉਣੀ ਉਹਨੂੰ ਆ। ਗੱਲ ਮੁੱਕੀ ਆ।
ਠੀਕ ਹੈ ਜੀ। ਹਾਂ ਜੀ, ਆਪਾਂ ਵੀ ਮਾੜਾ ਜਿਹਾ ਦੱਸੋ ਜ਼ਰੂਰ ਵੀ।
ਦੱਸ ਤੂੰ।
ਬੋਲੋ ਵੀ ਪਾਰਟੀ ਚੰਗੀ ਕਿਹੜੀ ਹੈ ਪਾਰਟੀ?
ਪਾਰਟੀ तो जी कोई भी आ जाए, कोई भी ਚੰਗੀ नहीं।
ਕੋਈ ਵੀ ਚੰਗੀ ਨਹੀਂ।
ठीक है ना?
हाँ।
अपने अपने मतलब को ਲਾਰਾ ਦੇਂਦੇ हैं।
हाँ।
ठीक है?
हाँ।
जिसका मोहम्मद आएगा, उन्हों दे देंगे जी वोट, बस ਗੱਲ खत्म है।
ਵੋਟ ਪਾਉਣ ਜਾਓਗੇ ਕਿ ਨਹੀਂ ਜਾਂਦੇ?
जरूर जाएंगे, वोट पाएंगे।
ਪਾਓਗੇ ਕਿਹਨੂੰ?
हैं?
ਕਿਹਨੂੰ?
ਕਾਂਗਰਸ ਨੂੰ ਪਾਏਂਗੇ।
ਠੀਕ ਹੈ ਜੀ।
ਮੈਂ ਬਾਕੀ ਕਿਸੇ ਪਾਰਟੀ ਨੂੰ ਨਹੀਂ ਪਾਉਂਦੇ।
ਠੀਕ ਹੈ।
ਕਾਂਗਰਸ सबसे ਚੰਗੀ, ਨਾ किसी पे ਘਾਟਾ ਕਰੇ, ਨਾ किसी ਤੇ ਵਾਦਾ ਕਰੇ, ਵਧੀਆ।
ਠੀਕ ਹੈ ਜੀ।
ਬਾਕੀ ਸਾਰੀ ਪਾਰਟੀਆਂ ਬਸ ਜਾਲਾਂ ਵਾਲਾਂ ਲੂਟ ਪੁੱਟ ਚਲੀ ਜਾਂਦੀ।
ਹਾਂਜੀ, ਆਪਾਂ ਜੀ?
ਦੱਸੋ ਕੋਈ ਗੱਲ ਨਹੀਂ।
ਹਾਂਜੀ, ਕਾਂਗਰਸ ਨੂੰ ਜੀ।
ਕਾਂਗਰਸ ਨੂੰ?
ਹਾਂ, ਪਹਿਲਾਂ ਤੋਂ ਹੀ।
ਅੱਕ ਗਿਆ ਪਹਿਲਾਂ ਤੋਂ ਮਨ?
ਹਾਂਜੀ, ਹਾਂਜੀ।
ਬਾਈ ਜੀ, ਅੱਗੇ ਤਾਂ ਦੋ ਪਾਰਟੀਆਂ ਹੁੰਦੀਆਂ ਸੀ ਇਕੱਲੀਆਂ, ਇੱਕ ਅਕਾਲੀ ਪਾਰਟੀ ਹੁੰਦੀ ਸੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀ।
ਹਾਂਜੀ, ਹਾਂ।
ਠੀਕ ਹੈ, ਹੁਣ ਤਾਂ ਪਾਰਟੀਆਂ ਪੰਜ ਪੰਜ ਹੋ ਗਈਆਂ।
ਹੋ ਗਈਆਂ, ਸਹੀ ਗੱਲ ਆ।
ਕਿਹੜੀ ਪਾਰਟੀ ਨੇ ਇਹੋ ਜਿਹੇ ਚੰਗੇ ਕੰਮ ਕੀਤੇ ਵੀ ਤੁਸੀਂ ਕਿਉਂ ਵੋਟ ਪਾਓਗੇ ਤੁਸੀਂ ਉਹਨੂੰ?
ਵੀ ਕਾਂਗਰਸ ਨੂੰ ਪਹਿਲਾਂ ਤੋਂ ਹੀ ਪਾਉਂਦੇ ਹੁੰਦੇ ਆਪਾਂ ਤਾਂ।
ਚਲੋ, ਮਾਨ ਹੀ ਬਣਿਆ ਹੋਇਆ ਤੁਹਾਡਾ।
ਹਾਂ।
ਮਾਨ ਹੀ ਬਣ ਗਿਆ।
ਬਾਬਾ ਜੀ, ਦੋ ਸ਼ਬਦ ਸਾਨੂੰ ਦੱਸਿਓ ਜੀ, ਪਾਰਟੀ ਕਿਹੜੀ ਚੰਗੀ ਹੈ?
ਉਹ ਪਾਰਟੀ ਕਾਂਗਰਸ ਨੂੰ ਪਾ ਦਿਆਂਗੇ।
ਕਾਂਗਰਸ ਨੂੰ ਪਾਓਗੇ ਜੀ?
ਵਾਅਦਾ ਕੀਤਾ, ਉਹ ਮੁੱਕਰੇ। ਕੋਈ ਕੰਮ ਵੀ 2 ਸਾਲਾਂ 'ਚ ਕੀਤਾ, ਕਰਜ਼ਾਈ ਕਰਤਾ ਪੰਜਾਬ ਨੂੰ।
ਹਾਂ, ਠੀਕ ਹੈ ਜੀ। ਨਹੀਂ, ਕੈਪਟਨ ਸਾਹਿਬ ਨੇ ਵੀ ਸਹੁੰ ਖਾਧੀ ਸੀ, ਮੈਂ ਕਰਜ਼ਾ ਸਾਰਾ ਮਾਫ ਕਰ ਦੂੰ, ਮੈਂ ਉਹ ਨਸ਼ਾ ਖਤਮ ਕਰ ਦੂੰਗਾ ਤੇ ਹੋਰ ਵੀ ਕਈ ਵਾਅਦੇ ਕੀਤੇ ਵੀ ਮੈਂ ਭ੍ਰਿਸ਼ਟਾਚਾਰ ਖਤਮ ਕਰ ਦੂੰਗਾ, ਪਰ ਵਾਅਦੇ ਵੂਦੇ ਤਾਂ ਫਿਰ ਇਹੋ ਜਿਹੇ।
ਤੇ ਇਹ ਉਦੋਂ ਭ੍ਰਿਸ਼ਟ ਨਿਕਲੇ ਜੀ। ਇਹਨਾਂ ਦਾ ਹਾਲ ਕੀ ਹੈ?
ਅੱਛਾ।
ਇਹਨਾਂ ਦਾ ਕੋਈ ਮੰਤਰੀ ਦਾ ਤੇ ਭ੍ਰਿਸ਼ਟ ਤੋਂ ਬਿਨਾਂ ਨਸ਼ਾ ਉਦੋਂ ਵੱਧ ਗਿਆ ਹੈ।
ਬਾਬਾ ਜੀ, ਪਹਿਲਾਂ ਦੋ ਪਾਰਟੀਆਂ ਹੁੰਦੀਆਂ ਸੀਗੀਆਂ।
ਹਾਂ।
ਇੱਕ ਅਕਾਲੀ ਪਾਰਟੀ ਹੁੰਦੀ ਸੀ, ਇੱਕ ਕਾਂਗਰਸ ਪਾਰਟੀ ਹੁੰਦੀ ਸੀਗੀ। ਪੰਜ ਪੰਜ ਪਾਰਟੀਆਂ ਬਣ ਗਈਆਂ ਹੁਣ। ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਐਤਕੀ ਤੁਸੀਂ ਲੋਕ ਸਭਾ ਇਲੈਕਸ਼ਨ 1 ਜੂਨ ਨੂੰ ਵੋਟਾਂ ਪੈਣਗੀਆਂ, ਤੇ ਕਿਹੜੀ ਪਾਰਟੀ ਚੰਗੀ ਲੱਗਦੀ ਹੈ? ਤੁਸੀਂ ਕਿਹੜੀ ਪਾਰਟੀ ਨੂੰ ਵੋਟਾਂ ਪਾਓਗੇ?
ਅਸੀਂ ਤਾਂ ਅਕਾਲੀਆਂ ਨੂੰ ਪਾਉਣੀ ਹੈ, ਜਦੋਂ ਇਹ ਗੱਪੀ ਪਾਰਟੀ ਨੂੰ ਪਾ ਕੇ ਖੱਟਾਂਗੇ ਕੀ?
ਤੇ ਅਕਾਲੀ ਪਾਰਟੀ ਨੇ ਇਹੋ ਜਿਹਾ ਕਿਹੋ ਜਿਹਾ ਤੁਹਾਡਾ ਕੰਮ ਕਰਤਾ ਜਿਹੜਾ ਤੁਸੀਂ ਪੱਕਾ ਅਕਾਲੀ ਪਾਰਟੀ ਨੂੰ ਵੋਟ ਪਾਓਗੇ?
ਸਾਡੇ ਅਕਾਲੀਆਂ ਨੇ ਕੰਮ ਕੋਈ ਵੀ ਛੱਡਿਆ ਹੀ ਨਹੀਂ ਸੀ। ਕੱਲੇ ਪਿੰਡ ਨੂੰ ਕੱਸੀ ਦਿੱਤੀ ਸੀ। ਕੱਸੀ ਤੋਂ ਲੋਕ ਕਹਿੰਦੇ, ਨਹੀਂ ਜੀ, ਸਾਨੂੰ ਬਾਦਲ ਸਾਹਿਬ ਮੋਘੇ ਦੇ ਦਿਓ, ਕੱਸੀ ਸਾਨੂੰ ਸਵਾਰਨੀ ਔਖੀ ਹੈ। 12 ਮੋਘੇ ਦੇ ਦਿੱਤੇ। ਤੇ ਇੰਨੀਆਂ ਸਹੂਲਤਾਂ, ਗ੍ਰਿਡ ਉਹਨੇ ਬਣਾਤਾ, ਦਾਣਾ ਮੰਡੀ ਆਪ ਮਿੱਟੀ ਪਾ ਕੇ ਉਹ ਬਣਾ ਗਏ ਹੈ। ਹੈਂ? ਟਰਾਂਸਫਾਰਮਰ ਉਹ ਲਾ ਕੇ, ਬਿਜਲੀਆਂ ਮੋਟਰਾਂ ਦੇ ਬਿੱਲ ਮਾਫ ਉਹ ਕਰ ਗਏ।
ਠੀਕ ਹੈ ਜੀ, ਅਸੀਂ ਮਤਲਬ ਤੁਹਾਨੂੰ ਇਹ ਤਾਂ ਪੁੱਛ ਨਹੀਂ ਸਕਦੇ ਵੀ ਕਿਹਨੂੰ, ਕਿਉਂਕਿ ਤੁਹਾਡੀ ਸੀਕ੍ਰੇਸੀ ਹੈ ਕਿਹਨੂੰ ਵੋਟ ਪਾਉਣੀ ਹੈ। ਇਹ ਸਾਡਾ ਹੱਕ ਵੀ ਨਹੀਂ ਬਣਦਾ। ਅਸੀਂ ਤਾਂ ਤੁਹਾਨੂੰ ਸਿਰਫ ਇੰਨਾ ਹੀ ਪੁੱਛ ਸਕਦੇ ਹਾਂ ਵੀ ਕਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ। ਹਾਂਜੀ, ਤੁਸੀਂ ਦੱਸੋ ਕਿਹੜੀ ਪਾਰਟੀ ਚੰਗੀ ਹੈ?
ਅਕਾਲੀਆਂ ਨੂੰ ਪਾਉਣੀ ਹੈ ਜੀ।
ਅੱਛਾ, ਇਹ ਚੰਗੇ ਆ?
ਹਾਂਜੀ।
ਠੀਕ ਹੈ। ਹਾਂ, ਤੁਸੀਂ ਜੀ? ਅੱਛਾ, ਹਾਂਜੀ, ਤੁਸੀਂ ਦੱਸੋ ਜੀ।
ਸਾਰੀਆਂ ਠੀਕ ਹੈ ਜੀ।
ਕੋਈ ਵੀ ਨਹੀਂ ਚੰਗੀ?
ਨਹੀਂ, ਸਾਰੀਆਂ ਕੰਮ ਕਰਾਂਗੇ ਤਾਂ ਖਾ ਲਾਂਗੇ, ਤੇ ਕੋਈ ਕਿਸੇ ਨੂੰ
ਨਹੀਂ, ਤੁਸੀਂ ਇਹਨਾਂ ਮਗਰ ਲੱਗ ਨਹੀਂ, ਤੁਸੀਂ ਇਹਨਾਂ ਮਗਰ ਲੱਗ ਕੇ ਕਹੀ ਜਾਂਦੇ ਹੋ ਵੀ ਅਕਾਲੀਆਂ ਨੂੰ ਵੋਟਾਂ ਹੋਵੇ, ਕਿ ਮਨ ਦੇ ਵਿੱਚੋਂ ਦਿਲੋਂ ਕਹਿੰਦੇ ਤੁਸੀਂ?
ਤਾਂ ਕਿਹਾ ਵੀ ਸਾਰੀਆਂ ਹੀ ਚੰਗੀਆਂ।
ਸਾਰੀਆਂ ਚੰਗੀਆਂ, ਕੰਮ ਕਰਾਂਗੇ ਤਾਂ ਖਾ ਲਾਂਗੇ, ਤੇ ਨਹੀਂ ਬੈਠਿਆਂ ਨੂੰ ਕੋਈ ਨਹੀਂ ਦਿੰਦਾ ਇੱਥੇ।
ਅੱਛਾ, ਅੱਛਾ, ਤੁਹਾਡੇ ਵਾਸਤੇ ਸਾਰੀਆਂ ਚੰਗੀਆਂ।
ਸਾਰੀਆਂ ਚੰਗੀਆਂ।
ਵੋਟ ਪਾਉਣ ਜਾਓਗੇ?
ਹਾਂ।
ਵੋਟ ਫਿਰ ਕਿਹੜੀ ਪਾਰਟੀ ਨੂੰ ਪਾਓਗੇ ਤੁਸੀਂ?
ਵੋਟ ਤਾਂ ਵੇਖੀ ਜਾਊਗੀ ਉਹ।
ਹਾਂਜੀ, ਆਪਾਂ
ਵੋਟਾਂ ਜੀ ਵਰਗੇ ਹੀ ਆਖਾਂ ਵਾ।
ਹਾਂ।
ਅਸੀਂ ਤਾਂ ਅਕਾਲੀ ਪਾਰਟੀ ਨੂੰ।
ਠੀਕ ਹੈ ਜੀ। ਹਾਂਜੀ।
ਇੱਥੇ ਹੀ ਕਿੱਧਰ ਜੀ ਕੀਤਾ ਉਧਰ ਹੀ ਪਾਓ।
ਠੀਕ ਹੈ ਜੀ, ਵਧੀਆ ਇਹ ਤੁਹਾਡਾ ਜਵਾਬ ਹੈ।
ਹਾਂ ਜੀ।
ਕਿ ਦੱਸਣਾ ਵੀ ਨਹੀਂ ਚਾਹੀਦਾ ਕਿਉਂਕਿ ਸੀਕ੍ਰੇਸੀ ਹੈ।
ਹਾਂ।
ਇਹ ਤਾਂ ਅਸੀਂ ਪੁੱਛ ਵੀ ਨਹੀਂ ਸਕਦੇ। ਤੇ ਅਸੀਂ ਤੁਹਾਨੂੰ ਇਹ ਪੁੱਛ ਸਕਦੇ ਹਾਂ ਵੀ ਪਾਰਟੀ ਕਿਹੜੀ ਚੰਗੀ ਹੈ। ਹਾਂਜੀ, ਤੁਸੀਂ ਦੱਸੋ ਜੀ।
ਇੱਧਰ ਮੂੰਹ ਕਰੋ ਜੀ, ਦੱਸੋ ਜੀ।
ਅਸੀਂ ਤਾਂ ਅਕਾਲੀਆਂ ਨੂੰ ਪਾਵਾਂਗੇ।
ਠੀਕ ਹੈ ਜੀ।
ਹਾਂਜੀ ਬਾਈ ਜੀ, ਤੁਸੀਂ ਦੱਸੋ ਜੀ।
ਮਰਜ਼ੀ ਨਾਲ ਹੀ ਪਾਵਾਂਗੇ ਜਿਹੜੀ ਪਾਈ।
ਅੱਛਾ, ਮਰਜ਼ੀ ਨਾਲ ਪਾਓਗੇ। ਵੋਟ ਪਾਉਣ ਜਾਓਗੇ?
ਵੋਟ ਪਾਉਣ ਜਾਵਾਂਗੇ।
ਅੱਛਾ, ਵੀ
ਜਿਹਨੂੰ ਜੀ ਕੀਤਾ ਉਸ ਨੂੰ
ਇਹ ਮੌਕੇ ਤੇ ਮਨ ਦੱਸੂਗੇ ਕਿਹੜੀ ਪਾਰਟੀ ਨੂੰ ਪਾਓਗੇ।
ਅੱਛਾ, ਵੀ ਕਿਹੜੀ ਪਾਰਟੀ ਨੂੰ ਤੁਹਾਨੂੰ ਇੰਨਾ ਦਾ ਪਤਾ ਹੋਣਾ ਵੀ ਇੱਥੇ ਉਹ ਕੰਮ ਕੀਤੇ ਤੁਹਾਡੇ ਪਿੰਡ ਦੇ?
ਨਾ ਨਾ ਜੀ, ਆਪਾਂ ਕੰਮ ਤਾਂ ਜਿਹੜੀ ਸਰਕਾਰ ਹੈ ਉਹ ਮਾੜਾ ਮੋਟਾ ਤਾਂ ਹਰੇਕ ਕਰਦੀ ਹੈ।
ਕਰਦੀ ਹੈ, ਹਾਂ।
ਕਰਦੀ ਹੈ।
ਕਰਦੀ ਕਰਦੀ।
ਜੇ ਨਾ ਕਰੂਗੀ ਤੇ ਫਿਰ ਅਗਲੇ ਸਾਲ ਨਹੀਂ ਆਉਂਦਾ ਉਹ ਬਣਦਾ।
ਹਾਂ, ਨਹੀਂ ਆਉਂਦਾ, ਹਾਂ।
ਹਾਂਜੀ।
ਨਾਲੇ ਆਪਦੇ ਏਰੀਏ ਦਾ ਜੀ ਬਾਦਲ ਸਾਹਿਬ ਨੇ ਕੀਤਾ, ਬਹੁਤ ਅੱਛਾ ਕੀਤਾ।
ਅੱਛਾ।
ਉਹਦੇ ਹਲਕੇ ਦਾ ਜੀ ਏਰੀਆ।
ਠੀਕ ਹੈ।
ਆਹ ਲੈਟਰੀਨਾਂ ਬਣਾਈਆਂ ਜੀ, ਸਭ ਕੁਛ।
ਪਾਈਪਾਂ ਗਈਆਂ ਜੀ ਸਾਡੇ।
ਅੱਛਾ।
ਮਾੜੇ ਪਾਣੀਆਂ ਤੋਂ।
ਅੱਛਾ।
ਇੱਧਰ ਛੀ ਲੈਣਾਂ ਗਈਆਂ ਬੋਦੀ ਵਾਲੇ ਕੋਲੇ।
ਅੱਛਾ।
ਜਿਹੜਾ ਮਾਰੂ ਏਰੀਆ ਸੀ ਉਹਨੂੰ ਖੁਸ਼ਹਾਲ ਕੀਤਾ, ਬਾਦਲ ਸਾਹਿਬ ਕਰ ਗਿਆ। ਹੋਰ ਕੋਈ ਪਾਰਟੀ ਨਹੀਂ ਕਰ ਸਕਦੀ, ਕੋਈ ਕਰਨ ਵਾਲਾ ਜੰਮਦਾ ਨਹੀਂ।
ਤੇ ਪਿਛਲੇ ਵਾਰੀ ਤਾਂ ਬਾਦਲ ਸਾਹਿਬ ਦੀਆਂ ਵੋਟਾਂ ਘਟਾ ਦਿੱਤੀਆਂ ਤੁਸੀਂ, ਇੱਥੋਂ ਆਲਮ ਵਾਲੇ ਚੋਂ ਵਾਹ ਵੋਟ ਘਟ ਗਈ।
ਉਹ ਪਿਛਲੇ ਵਾਰ ਦੀ ਵਾਹ ਹੋਰ ਹਿਸਾਬ ਸੀ ਜੀ, ਇੱਕ ਗੱਪੀ ਪਾਰਟੀ ਨੂੰ ਬਣਾਉਂਦਾ ਸੀ, ਪਾ ਦਿਓ ਪਾ ਦਿਓ। ਮੈਂ ਤਾਂ ਕਹਿੰਦਾ ਪਿਛਲੇ ਵਾਰ ਤਾਂ ਕੁੱਤਾ ਹੀ ਖੜਾ ਹੁੰਦਾ, ਉਹ ਜਿੱਤ ਜਾਂਦਾ। ਪਰ ਹੁਣ ਲੋਕਾਂ ਨੂੰ ਪਤਾ ਲੱਗਿਆ ਐਡੀ ਗੱਪੀ ਪਾਰਟੀ ਤੋਂ ਖੱਟਾਂਗੇ। ਹੁਣ ਉਹੀ ਆਲਮ ਵਾਲੇ ਚਾਹੀਦੀ ਵੋਟ ਨਹੀਂ ਵਧਣੀ, ਲੰਮੀ ਤੋਂ 25,000 ਵੋਟ ਤੋਂ ਵਧੂਗੀ ਏਰੀਏ ਚੋਂ। ਐਤਕੀ ਸਪਸ਼ਟ ਹੋਇਆ ਖੜਾ।
ਇੱਕ ਜਿਹੜੀ ਉਹ ਬੀਜੇਪੀ ਦੀ ਮਲੂਕੇ ਦੀ ਨੂੰਹ ਉੱਠੀ ਫਿਰਦੀ ਹੈ, ਉਹਦਾ ਕੀ?
ਉਹਦਾ ਅਸਰ ਉਸਰ ਤੇ ਰਹੀ।
ਹੈ ਨਹੀਂ?
ਹਾਂ।
ਅੱਛਾ, ਕੋਈ ਵੋਟ ਨਹੀਂ ਪੈਂਦੀ ਉਹਨੂੰ?
ਨਾ ਨਾ, ਮੈਂ ਬਾਜ ਘੁੱਦੇ ਜਾ ਕੇ ਆਇਆ ਮੈਂ।
ਹਾਂ।
25 ਪਿੰਡ ਮਰੇ ਆ। ਉਹ ਤਾਂ ਇਹਨੂੰ ਦੇਖੀ ਜਾਂਦੇ ਝਾੜੂ ਵਾਲਿਆਂ ਨੂੰ, ਆਉਣ ਤਾਂ ਸਹੀ।
ਅੱਛਾ।
ਅਸੀਂ ਦੇਈਏ ਸੇਵੀਆਂ ਇਹਨਾਂ ਨੂੰ।
ਅੱਛਾ, ਅੱਛਾ।
ਹਾਂ, ਉਹ ਕਹਿੰਦੇ ਮਿੱਠਾ ਪਾ ਕੇ ਤੋਰਦੇ ਆ। ਕੁੜੀਆਂ ਦਾ ਮੁੰਡਾ ਤਾਂ ਕਹੇ ਉਹ ਤਾਂ ਪਾ ਕੇ ਤੋਰਦੀਆਂ। 25 ਪਿੰਡਾਂ ਦੇ ਇੱਕ ਵਾਰੀ ਉੱਥੇ ਆਏ ਨਹੀਂ ਗਏ। ਅਸੀਂ ਜਿਹੜੇ ਹਰਾ ਨਾਰਾ ਹੀ ਮਾਰੇ ਗਏ।
ਠੀਕ ਹੈ ਜੀ।
ਸਾਡੇ ਕਿਸਾਨ ਹੀ ਆ ਜਿਨ੍ਹਾਂ ਦੇ ਚਾਰ ਮਣੀ ਕਣਕ ਦੀ ਫ੍ਰੀ।
ਹਾਂ।